ਇਹ ਹੈ ਕੈਲੀਫੋਰਨੀਆ ਦਾ ਸ਼ਹਿਰ San Francisco ਤੇ ਸਾਹਮਣੇ ਜਿਹੜੀ ਤੁਸੀਂ ਪਹਾੜੀ ਦੇਖ ਰਹੇ ਹੋ, ਉਹ ਹੈ ਜੇਲ੍ਹ Alcatraz. 1934 'ਚ ਬਣੀ ਇਹ ਜੇਲ੍ਹ ਬਾਰੇ ਮਸ਼ਹੂਰ ਸੀ ਕਿ ਇੱਥੋਂ ਕੋਈ ਭੱਜ ਨਹੀਂ ਸਕਦਾ ਤੇ ਇਸ ਨੂੰ ਬਣਾਉਣ ਦਾ ਕਾਰਨ ਵੀ ਇਹੀ ਸੀ ਕਿ ਜਿਹੜੇ ਖੂੰਖਾਰ ਅਪਰਾਧੀ ਸਨ, ਜਿਨ੍ਹਾਂ ਨੇ ਕਈ ਵਾਰ ਜੇਲ੍ਹਾਂ ਤੋੜੀਆਂ, ਜੇਲ੍ਹਾਂ 'ਚੋਂ ਭੱਜੇ ਤੇ ਜਾਂ ਜਿਨ੍ਹਾਂ ਦੇ ਅਪਰਾਧ ਬਹੁਤ ਘਿਨਾਉਣੇ ਸਨ, ਉਹਨਾਂ ਨੂੰ ਇਹ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਸੀ। ਇਹ ਜੇਲ੍ਹ ਸਮੁੰਦਰ ਦੇ ਵਿੱਚ ਸ਼ਹਿਰ ਤੋਂ ਕਈ ਕਿਲੋਮੀਟਰ ਦੂਰ, ਪਹਾੜੀ ਤੋਂ ਕਈ ਕਿਲੋਮੀਟਰ ਦੂਰ ਬਣਾਈ ਗਈ ਸੀ ਤਾਂ ਜੋ ਇੱਥੋਂ ਕੋਈ ਭੱਜ ਨਾ ਸਕੇ। ਤੇ 3 ਦਹਾਕਿਆਂ ਤੱਕ ਹੁੰਦਾ ਵੀ ਇੱਦਾਂ ਰਿਹਾ ਕਿ ਕਈ ਲੋਕਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਅਕਸਰ ਫੜੇ ਜਾਂਦੇ ਸੀ ਜਾਂ ਮਾਰੇ ਜਾਂਦੇ ਸੀਗੇ, ਕਿਉਂਕਿ ਆਲੇ ਦੁਆਲੇ ਪਾਣੀ ਕਾਫੀ ਠੰਡਾ ਸੀ ਤੇ ਸਮੁੰਦਰੀ ਜੀਵਾਂ ਦਾ ਵੀ ਖਤਰਾ ਸੀ। ਡੂੰਘਾਈ ਕਾਫੀ ਆ ਪਾਣੀ ਦੀ ਇੱਥੇ। ਪਰ 60ਵੇਂ ਦਹਾਕੇ 'ਚ ਇੱਕ ਬੰਦਾ ਆਇਆ ਜਿਸ ਨੇ ਅਮਰੀਕਾ ਦੀ ਸਰਕਾਰ ਦੀ, ਇਹਨਾਂ ਦੀਆਂ ਖੁਫੀਆ ਏਜੰਸੀਆਂ ਦੀ ਨੀਂਦ ਹਰਾਮ ਕਰ ਦਿੱਤੀ ਤੇ ਜਿਸ ਦੇ ਬਾਰੇ 6 ਦਹਾਕੇ ਬੀਤਣ ਤੋਂ ਬਾਅਦ ਵੀ ਪੁਲਿਸ ਕੁਝ ਵੀ ਪਤਾ ਨਹੀਂ ਲਾ ਸਕੀ। ਇੱਕ ਬੰਦਾ ਆਇਆ, ਮਾਮੂਲੀ ਔਜ਼ਾਰਾਂ ਦੇ ਨਾਲ, ਆਪਦੇ 3 ਸਾਥੀਆਂ ਦੀ ਮਦਦ ਦੇ ਨਾਲ ਉਹ ਇਸ ਜੇਲ੍ਹ ਚੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਸੀ। ਉਹਨਾਂ ਦਾ ਚੌਥਾ ਸਾਥੀ ਕਿਸੇ ਕਾਰਨ ਨਹੀਂ ਭੱਜਿਆ, ਵਾਪਸ ਜੇਲ੍ਹ 'ਚ ਚਲਿਆ ਗਿਆ, ਪਰ 3 ਸਾਥੀ ਨਿਕਲ ਗਏ। ਜਦ ਤੱਕ ਸਿਕਿਉਰਿਟੀ ਨੂੰ ਪਤਾ ਲੱਗਿਆ ਤੇ ਕਾਫੀ ਦੇਰ ਹੋ ਚੁੱਕੀ ਸੀ। ਉਹਨਾਂ ਨੇ ਬਹੁਤ ਵੱਡਾ ਸਰਚ ਆਪਰੇਸ਼ਨ ਜਾਰੀ ਕੀਤਾ ਜੋ ਕਈ ਹਫ਼ਤਿਆਂ ਤੱਕ ਚੱਲਦਾ ਰਿਹਾ। ਪੁਲਿਸ ਨੂੰ ਇੱਕ ਰੇਨਕੋਟ ਦੀ ਬਣਾਈ ਰਾਫਟ ਮਿਲੀ, ਇੱਕ ਕੈਦੀ ਦਾ ਬਟੂਆ ਜਿਹਦੇ 'ਚ ਉਹਦੇ ਫੈਮਿਲੀ ਫੋਟੋ ਤੇ ਕੁਝ ਹੋਰ ਡਾਕੂਮੈਂਟ ਸੀ ਤੇ ਇੱਕ ਦੋ ਹੋਰ ਨਿੱਕੀਆਂ ਮੋਟੀਆਂ ਚੀਜ਼ਾਂ ਮਿਲੀਆਂ। ਕਮਾਲ ਦੀ ਗੱਲ ਇਹ ਹੈ ਕਿ ਨਾ ਉਹ ਪੁਲਿਸ ਨੂੰ ਜਿਉਂਦੇ ਮਿਲੇ ਤੇ ਨਾ ਉਹਨਾਂ ਦੀਆਂ ਲਾਸ਼ਾਂ ਮਿਲੀਆਂ। 6 ਦਹਾਕੇ ਬੀਤ ਗਏ, ਪਰ ਅੱਜ ਤੱਕ ਪੁਲਿਸ ਨੂੰ ਇਹ ਨਹੀਂ ਪਤਾ ਕਿ ਉਹ ਜਿਉਂਦੇ ਆ ਜਾਂ ਮਰ ਗਏ। ਤੇ ਇਸੇ ਨਮੋਸ਼ੀ ਕਰਕੇ ਅਮਰੀਕਾ ਦੀ ਸਰਕਾਰ ਨੇ ਜੇਲ੍ਹ ਨੂੰ 1963 ਦੇ ਵਿੱਚ ਬੰਦ ਕਰ ਦਿੱਤਾ ਸੀ।